ਲਖਨਪਾਲ ਲਖਨਪਾਲ ਜੀ ਕਿੰਨੀ ਉਮਰ ਹੈ ਤੁਹਾਡੀ ਮੇਰੀ ਉਮਰ 40 ਦੇ ਲਾਗੇ ਛਕ ਅੱਛਾ ਇਹ ਦੱਸੋ ਮੈਨੂੰ ਕਿ ਇਹ ਤੁਹਾਨੂੰ ਕੀ ਪ੍ਰੋਬਲਮ ਹੋਈ ਸੀ ਇਹ ਪ੍ਰੋਬਲਮ ਮੈਨੂੰ ਸ਼ੁਰੂ ਤੋਂ ਆ ਬਸ ਥੋੜੀ ਜੀ ਮੈਂ ਪਹਿਲੇ ਕੰਮ-ਕਮ ਕਰ ਲੈਂਦਾ ਸੀਗਾ ਹੂੰ ਤੇ ਬਾਅਦ ਵਿੱਚ ਕੋਈ 10-15 ਸਾਲ ਹੋ ਗਏ ਨੇ ਮੈਂ ਇੱਥੇ ਦਾ ਇੱਥੇ ਹੀ ਬੈਠਾ ਹਾਂ ਇੱਥੇ ਮਤਲਬ ਮੇਰਾ ਸ਼ਰੀਰ ਬਿਲਕੁਲ ਹੀ ਰੁਕ ਗਿਆ ਕੀ ਕੰਮ ਕਰ ਕਰਦੇ ਸੀ ਪਹਿਲਾਂ ਨਾ ਪਹਿਲੇ ਰੈਡੀ ਲਗਾਉਂਦਾ ਸੀਗਾ ਹੂੰ ਤੁਹਾਨੂੰ ਕਿੰਨੇ ਕਾਲੇ ਤੋਂ ਤੁਹਾਡੀ ਇਸੇ ਹਾਲਤ ਤੇ ਤੁਸੀਂ ਇੱਥੇ ਰਹਿ ਰਹੇ ਹੋ ਇਹਨੂੰ ਮੈਨੂੰ ਜੀ ਘਟੋ ਘਟ ਵੀ 15 20 15 ਕਾ ਸਾਲ ਇਸੇ ਹਾਲਤਾਂ ਚ ਹਾਂ ਜੀ ਤੁਹਾਡੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਰੋਟੀ ਪਾਣੀ ਕੌਣ ਕਰਦਾ ਤੁਹਾਡਾ ਮੇਰੇ ਆਂਡ ਗਵਾਂਡ ਦੇ ਲੋਗ ਥੋੜੇ ਬੋਤੀ ਮਦਦ ਕਰ ਦਿੰਦੇ ਆ ਤੇ ਕਿਸੇ ਟਾਈਮ ਨੂੰ ਭੁੱਖੇ ਵੀ ਸੌਣਾ ਪੈ ਜਾਂਦਾ ਤੇ ਕਿਸੇ ਵੇਲੇ ਨਹੀਂ ਮਦਦ ਹੁੰਦੀ ਤੁਹਾਡੇ ਪਰਿਵਾਰ ਕਿੱਥੇ ਆ ਕੌਣ ਕੌਣ ਪਰਿਵਾਰ ਚ ਹੈ ਮੇਰੇ ਪਰਿਵਾਰ ਚ ਕੋਈ ਵੀ ਨਹੀਂ ਇਕੱਲੇ ਆਕੇ ਨਹੀਂ ਤੇ ਭੈਣ ਭਰਾ ਕੋਈ ਭੈਣ ਭਰਾ ਕੋਈ ਵੀ ਨਹੀਂ ਮਾਤਾ ਪਿਤਾ ਇੱਥੇ ਦਾ ਚੋ ਵੀ ਨਹੀਂ ਜੇਕਰ ਤੁਸੀਂ ਬਿਮਾਰ ਹੋ ਜਾਓਂ ਕੁਛ ਬਾਥਰੂਮ ਕਿੱਥੇ ਜਾਂ ਕਿਦ ਤਰ੍ਹਾਂ ਜਾਂਦੇ ਹੋ ਬਾਥਰੂਮ ਵਗੈਰਾ ਜਾਣਾ ਹੋਵੇ ਤੇ ਨਾਲ ਹੀ ਹੈ ਵਸੇ ਥੋੜਾ ਜਾਂ ਪਰ ਬੜੇ ਓਕੇ ਹੋ ਕੇ ਜਾਣਾ ਪੈਂਦਾ ਕਿਸ ਰੁਖ ਸੋਕੀ ਜਾਂ ਹਾਂਜੀ ਇਹ ਦੱਸੋ ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ ਹੋਰ ਲੋਕਾਂ ਤੋਂ ਸਮਾਜ ਸੇਵੀ ਸੰਸਥਾੋਂ ਮੈਂ ਇਹੀ ਮੰਗ ਕਰਦਾ ਕਿ ਮੈਨੂੰ ਠੀਕ ਕੀਤਾ ਜਾਵੇ ਮੈਂ ਆਪਣੇ ਪੈਰਾਂ ਦੇ ਚੱਲ ਸਕਾਂ ਤੇ ਕੋਈ ਕਾਰੋਬਾਰ ਆਪੇ ਵੀ ਕਰ ਸਕਾਂ ਤੇ ਮਿਹਨਤ ਮਜ਼ਦੂਰੀ ਕਰ ਸਕਾਂ ਹਾਂਜੀ ਇਹ ਜਿਹੜੇ ਵਿਅਕਤੀ ਇੱਥੇ ਰਹਿ ਰਹੇ ਆ ਇਹ ਕਦੋਂ ਤੋਂ ਰਹਿ ਰਹੇ ਔਰ ਕਿਸ ਹਾਲਾਤਾਂ ਚ ਰਹਿ ਰਹੇ ਆ ਇਹ ਸਰ ਇੱਥੇ ਇਹਨਾਂ ਦੇ ਫਾਦਰ ਸਾਹਿਬ ਹੀ ਸਕੇ ਨਹੀਂ ਹੈਗੇ ਹਾਂ ਤੇ ਇਹਦੀ ਹਾਲਤ ਦੇਖਿਓ ਵੀ ਇੱਥੋਂ ਚਲਾ ਗਿਆ ਉਹ ਸ਼ਾਇਦ ਲੁਧਿਆਣੇ ਸੁਨਿਆ ਕੀ ਰਹਿੰਦੇ ਨੇ ਇਹਨੂੰ ਵਿਚਾਰੇ ਨੂੰ ਇਸ ਹਾਲਤ ਜਿਹੀ ਛੱਡ ਕੇ ਚਲਾ ਗਿਆ ਹਾਂ ਤੇ ਜਿੱਦਾਂ ਦੀ ਹਾਲਤ ਹੈ ਇਹਨੂੰ ਕੋਈ ਰੋਟੀ ਵਿਚਾਰਾ ਕੋਈ ਦਿੰਦਾ ਕੋਈ ਨਹੀਂ ਦਿੰਦਾ ਕੋਈ ਪਰਮਾਨੈਂਟ ਨਹੀਂ ਮਿਲ ਗਈ ਬਿਮਾਰ ਹੁੰਦਾ ਆ ਕੋਈ ਹੈਲਪ ਕਰ ਦਿੰਦਾ ਆ ਮੈਡੀਸਿਨ ਜੇ ਮਿਲਦੀ ਆ ਰਾਤ ਠੀਕਦਾ ਰਹਿੰਦਾ ਸਰਦੀਆਂ ਦੇ ਵਿੱਚ ਤੇ ਮਤਲਬ ਕਿ ਕਿੱਦਾਂ ਕਹਿ ਲਈਏ ਕਿ ਜਿਦਾਂ ਨਾ ਨਰਕੀ ਭੋਗਦਾ ਵਿਚਾਰਾ ਬਹੁ ਬੁਰੀ ਹਾਲਤ ਹੈ ਦੀ ਤੇ ਤੁਸੀਂ ਗਵਾਂਡੀ ਹੋ ਹਾਂਜੀ ਗਵਾਂਡੀ ਹੋ ਗਿਆ ਹੀ ਦੀ ਹਲਕੀ ਜੀ ਮਦਦ ਕਰ ਸਕਦੇ ਆ ਕਿਤੇ ਰੋਟੀ ਦੇਤੀ ਕਿਤੇ ਬਿਮਾਰ ਹੋ ਗਿਆ ਦਵਾਈ ਲੈ ਆਤੀ ਬਾਕੀ ਟਾਇਲਟ ਲੈਟਰਨ ਵਿਚਾਰੇ ਦੀ ਉਹ ਤਕਰੀਬਨ ਔਖਾ ਬਹੁਤ ਜ਼ਿਆਦਾ ਔਖਾ ਕੀ ਤੁਸੀਂ ਮੰਗ ਕਰਦੇ ਹੋ ਸਾਹੀ ਚਾਹੁੰਦੇ ਆ ਕਿ ਇਸ ਵਿਚਾਰੇ ਦਾ ਕੋਈ ਸੰਸਥਾ ਅੱਗੇ ਆਏ ਇਹਦਾ ਹੱਲ ਕੀਤਾ ਜਾਏ ਇਹਨੂੰ ਵਿਚਾਰੇ ਨੂੰ ਕਿਤੇ ਇਦਾਂ ਦੇ ਟਿਕਾਣੇ ਤੇ ਭਜਾਇਆ ਜਾ ਜਿੱਥੇ ਇਹਦਾ ਆਣ ਵਾਲੇ ਬੱਚਿਆਂ ਦਾ ਜੀਵਨ ਜਿਹੜਾ ਚੰਗਾ ਬਣ ਨਿਕਲੇ ਸਰ ਦੇਖੋ ਜੀ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਬੰਦੇ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਜੀ ਕਾਫੀ ਸਾਲ 10-12 ਸਾਲ ਮੈਨੂੰ ਵੀ ਹੋ ਗਏ ਜੀ ਦੇਖਦੇ ਜਿੱਦਾਂ ਜ਼ਰੂਰਤ ਪੈਂਦੀ ਆ ਅਸੀਂ ਆਪਣੇ ਅਨੁਸਾਰ ਕਰਦੀਦਾ ਜੀ ਫੇਰ ਵੀ ਅਸੀਂ ਇਹੀ ਚਾਹੁੰਦੇ ਆ ਕਿ ਕੋਈ ਸੰਸਥਾ ਕੋਈ ਹੱਥ ਪੱਲਾ ਬੰਦੇ ਨੂੰ ਫੜਾਏ ਕਿ ਜਿਹੜਾ ਇਹਦਾ ਆਉਣ ਵਾਲਾ ਟਾਈਮ ਸੌਖਾ ਲੰਘੇ ਥੋੜਾ ਤੇ ਆਪਣੇ ਪੈਰਾਂ ਤੇ ਆ ਕੇ ਆਪਣੀ ਮਿਹਨਤ ਕਰੇ ਦੇਖੋ ਜੀ ਬੰਦਾ ਵੀ ਆਪਣੇ ਮੂੰਹ ਕਹਿੰਦਾ ਕਿ ਮੈਂ ਮਿਹਨਤ ਕਰਨਾ ਚਾਹਨਾ ਪਰ ਉਹ ਵਿਚਾਰਾ ਇਸ ਹਾਲਾਤਾਂ ਜੀ ਇੰਨੀ ਉਹ ਟਾਇਲਟ ਜਾਣਾ ਬੜਾ ਮੁਸ਼ਕਿਲ ਹੈ ਉਹ ਵਿਚਾਰਾ ਕਿਦਾਂ ਇਹ ਸਭ ਕੁਝ ਮੈਨੇਜ ਕਰੇਗਾ ਜੀ ਨਹੀਂ ਜਾਨੇ ਕੋਈ ਇਹਦੀ ਸੰਸਥਾ ਵਗਰਾ ਦਾ ਹੱਥ ਕੋਈ ਫੜੇ ਤੇ ਇਹਨੂੰ ਪੈਰਾ ਤੇ ਲਿਆਏ ਤੇ ਆਪਣੀ ਬਿੰਦ ਕਰੇ ਜੀ ਕਰਦੇ ਇਹ ਲਖਨਪਾਲ ਪਿਛਲੇ 14-15 ਸਾਲ ਤੋਂ ਡਿਸੇਬਲ ਹੈ ਔਰ ਇਹ ਆਪਣਾ ਸ਼ਰੀਰ ਨਹੀਂ ਸਾਬ ਮੰਦਾ ਔਰ ਇਹਦੇ ਆਂਡੀ ਗੌਂਡੀ ਇਹਦੀ ਰੋਟੀ ਦੀ ਮਦਦ ਕਰ ਦਿੰਦੇ ਆ ਦਵਾਈਆਂ ਦੀ ਮਦਦ ਕਰ ਦਿੰਦੇ ਆ ਇਹਨਾਂ ਦਾ ਗਵਿੰਦੀ ਨੇ ਸੰਸਥਾ ਨਾ ਕੋਈ ਕੋਈ ਆ ਕੇ ਇਹਨਾਂ ਦੀ ਮਦਦ ਕਰਦਾ ਲੇਕਿਨ ਆਪਣੇ ਸ਼ਰੀਰ ਨੂੰ ਇਹ ਖੜਾ ਨਹੀਂ ਕਰ ਸਕਦਾ ਇਹਦਾ ਲੈਟਰਨ ਬਾਥਰੂਮ ਦਾ ਵੀ ਬਹੁਤ ਪਰੇਸ਼ਾਨੀ ਹੈ ਤੇ ਕੋਈ ਏਦਾਂ ਦੀ ਸੰਸਥਾ ਹੋਣੀ ਚਾਹੀਦੀ ਹੈ ਜਿਹੜਾ ਫਿਜ਼ੀਓਥੈਰੇਪੀ ਨਾਲ ਜਾਂ ਹੋਰ ਦਵਾਈਆਂ ਨਾਲ ਇਹਨੂੰ ਠੀਕ ਕਰਨ ਤੇ ਇਹ ਆਪਣੀ ਜੀਵਨ ਜੜਾ ਚੰਗੇ ਢੰਗ ਨਾਲ ਗੁਜ਼ਾਰਾ ਕਰ ਸਕੇ ਮਾਈਸਰ ਜਿਸ ਤਰ੍ਹਾਂ ਦੇਖ ਰਿਹਾ ਕਿ ਘਰ ਦੇ ਵਿੱਚ ਕਿੰਨੀ ਸਮੈਲ ਹੈ ਕਿ ਲੱਗਦਾ ਕਿ ਕਈ ਤਰ੍ਹਾਂ ਦਾ ਕੋਈ ਬਾਥਰੂਮ ਵਗੈਰਾ ਵੀ ਪਿੱਛੇ ਹੀ ਹੋ ਜਾਂਦਾ ਹੋਵੇ ਦੇਖੋ ਇਹ ਨਾਲ ਬੈਕਟੀਰੀਆ ਫੈਲਦੇ ਨੇ ਉਹਨਾਂ ਦਾ ਬਿਮਾਰ ਜ਼ਿਆਦਾ ਰਹਿੰਦਾ ਹਮ ਬੈਕਟੀਰੀਆ ਤੋਂ ਵੀ ਸਫਾਈ ਦੀ ਲੋੜ ਹੈ ਤੇ ਤੇ ਜਿਨਨੇ ਗੋੰਡੀਾਂ ਦੀ ਜ਼ਰੂਰਤ ਜਿੰਨਾ ਉਹ ਕਰ ਸਕਦੇ ਉਹ ਕਰ ਰਹੇ ਆ ਲੇਕਿਨ ਹਰ ਕੋਈ 24 ਘੰਟੇ ਤੇ ਮਦਦ ਨਹੀਂ ਕਰ ਸਕਦਾ ਤੇ ਬੈਕਟੀਰੀਆ ਕਾਫੀ ਫੈਲਦੇ ਆ ਉਹਨਾਂ ਨੇ ਵੀ ਪ੍ਰੋਬਲਮ ਵਧਦੀ ਆ